ਸੰਨ 1845 ਵਿੱਚ ਜਦੋਂ ਪਹਿਲਾ ਐਂਗਲੋ ਸਿੱਖ ਵਾਰ ਹੋਇਆ ਸੀ, ਉਦੋਂ ਪਟਿਆਲਾ ਸ਼ਾਹੀ ਪਰਿਵਾਰ ਨੇ ਆਪਦੀ ਹੀ ਸਿੱਖ ਕੌਮ ਦੇ ਖਿਲਾਫ ਜਾ ਕੇ ਅੰਗਰੇਜ਼ਾਂ ਦੀ ਮਦਦ ਕੀਤੀ ਸੀ। ਸਿੱਖ ਫੌਜ ਵੱਲੋਂ ਲੜਨ ਵਾਲੇ ਅਕਾਲੀ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਦੀ ਅੰਗਰੇਜ਼ਾਂ ਨੂੰ ਮੁਖਬਰੀ ਕਰਨ ਵਾਲਾ ਵੀ ਪਟਿਆਲਾ ਦਾ ਰਾਜਾ ਕਰਮ ਸਿੰਘ ਹੀ ਸੀ। ਪਟਿਆਲੇ ਦੇ ਰਾਜੇ ਭੁਪਿੰਦਰ ਸਿੰਘ ਦੀਆਂ 365 ਰਾਣੀਆਂ ਤੇ ਉਪ ਰਾਣੀਆਂ ਸਨ। ਕਿਹਾ ਜਾਂਦਾ ਹੈ ਕਿ ਉਹਨਾਂ ਤੋਂ ਇਹਨਾਂ ਦੇ ਕਰੀਬ 88 ਬੱਚੇ ਵੀ ਸਨ। ਭਾਰਤ ਦੀ ਪਹਿਲੀ ਕਾਰ ਖਰੀਦਣ ਵਾਲਿਆਂ ਵਿੱਚ, ਪਹਿਲਾ ਪ੍ਰਾਈਵੇਟ ਜਹਾਜ਼ ਖਰੀਦਣ ਵਾਲਿਆਂ ਵਿੱਚ ਤੇ 250 ਕਰੋੜ ਦਾ ਹਾਰ ਪਾਉਣ ਵਾਲਿਆਂ ਵਿੱਚ ਨਾਮ ਆਉਂਦਾ ਹੈ ਪਟਿਆਲੇ ਦੇ ਮਹਾਰਾਜਿਆਂ ਦਾ। ਪਟਿਆਲੇ ਦੇ ਰਾਜ ਘਰਾਣੇ ਨਾਲ ਜੁੜੀਆਂ ਕੁਝ ਹੋਰ ਵੀ ਇਹੋ ਜਿਹੀਆਂ ਗੱਲਾਂ ਨੇ ਜੋ ਤੁਹਾਨੂੰ ਹੈਰਾਨ ਕਰ ਸਕਦੀਆਂ ਨੇ। ਜਦੋਂ ਭਾਰਤ ਅੰਗਰੇਜ਼ਾਂ ਦੀ ਗੁਲਾਮੀ ਹੇਠ ਸੀ, ਉਦੋਂ ਆਮ ਲੋਕਾਂ ਦੀ ਦੁਖਦਾਈ ਜ਼ਿੰਦਗੀ ਦੇ ਬਿਲਕੁਲ ਵਿਪਰੀਤ ਪਟਿਆਲਾ ਰਿਆਸਤ ਹੋਰ ਵੀ ਅਮੀਰ ਹੁੰਦੀ ਗਈ। ਪਰ ਕਿਵੇਂ? ਆਓ ਇਹਦੇ ਬਾਰੇ ਵਿਸਤਾਰ 'ਚ ਗੱਲਬਾਤ ਕਰਦੇ ਹਾਂ। ਅੱਗੇ ਵਧਣ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਪਟਿਆਲੇ ਦੇ ਰਾਜਿਆਂ ਦਾ ਪਿਛੋਕੜ ਜੈਸਲਮੇਰ ਦੇ ਰਾਵਲ ਜੈਸਲ ਨਾਲ ਜੁੜਿਆ ਹੋਇਆ ਹੈ। ਉਹਨਾਂ ਦੇ ਵੰਸ਼ ਵਿੱਚੋਂ ਫੂਲ ਸਿੰਘ ਬਠਿੰਡਾ ਦੇ ਮਹਿਰਾਜ ਪਿੰਡ ਆਏ। ਫੂਲਕੀਆਂ ਮਿਸਲ ਦੇ ਬਾਣੀ ਫੂਲ ਸਿੰਘ ਦੇ ਸੱਤ ਬੱਚਿਆਂ ਵਿੱਚੋਂ ਛੋਟਾ ਰਾਮ ਸਿੰਘ ਨੂੰ ਆਪ ਗੁਰੂ ਗੋਬਿੰਦ ਸਿੰਘ ਜੀ ਨੇ ਅੰਮ੍ਰਿਤ ਛਕਾਇਆ ਸੀ। ਛੋਟਾ ਰਾਮ ਸਿੰਘ ਦੇ ਪੁੱਤਰ ਬਾਬਾ ਆਲਾ ਸਿੰਘ, ਜਿਨ੍ਹਾਂ ਪਟਿਆਲਾ ਰਿਆਸਤ ਦੀ ਨੀਂਹ ਰੱਖੀ, ਉਹਨਾਂ ਦਾ ਜਨਮ 1695 ਵਿੱਚ ਬਠਿੰਡਾ ਦੇ ਫੂਲ ਪਿੰਡ ਵਿੱਚ ਹੀ ਹੋਇਆ। ਸਾਲ 1716 ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਤੋਂ ਬਾਅਦ ਸਿੱਖ ਫੌਜਾਂ ਵੱਖ-ਵੱਖ ਮਿਸਲਾਂ ਵਿੱਚ ਵੰਡੀਆਂ ਗਈਆਂ। ਬਾਬਾ ਆਲਾ ਸਿੰਘ ਦੀ ਫੂਲਕੀਆ ਮਿਸਲ ਨੇ ਵੀ ਵੱਖ-ਵੱਖ ਇਲਾਕਿਆਂ ਤੇ ਕਬਜ਼ਾ ਕਰਕੇ ਆਪਦਾ ਵਿਸਤਾਰ ਕਰਨਾ ਸ਼ੁਰੂ ਕਰ ਦਿੱਤਾ। ਇਸੇ ਕੜੀ ਵਿੱਚ ਬਾਬਾ ਆਲਾ ਸਿੰਘ ਨੇ 23 ਪਿੰਡਾਂ ਤੇ ਕਬਜ਼ਾ ਕਰਕੇ ਬਰਨਾਲਾ ਨੂੰ ਆਪਦੀ ਰਾਜਧਾਨੀ ਬਣਾ ਲਿਆ ਅਤੇ 1731 ਵਿੱਚ ਦਲ ਖਾਲਸਾ ਦੀ ਮਦਦ ਨਾਲ ਭੱਟੀ ਮਿਸਲ ਦੇ ਪਿੰਡਾਂ ਨੂੰ ਤੋੜਦੇ ਹੋਏ ਆਪਦੇ ਨਾਲ ਮਿਲਾ ਲਿਆ। ਸੰਨ 1752 ਵਿੱਚ ਬਾਬਾ ਆਲਾ ਸਿੰਘ ਨੇ ਸਨੌਰ ਦੇ 84 ਪਿੰਡਾਂ ਤੇ ਕਬਜ਼ਾ ਕਰਨ ਪਿੱਛੋਂ 1753 ਵਿੱਚ ਉਹਨਾਂ ਚੋਂ ਹੀ ਇੱਕ ਪਿੰਡ ਦੇ ਵਿੱਚ ਇੱਕ ਕੱਚੀ ਗੜ੍ਹੀ ਬਣਾਈ। 1760 ਤੱਕ ਉਹਨਾਂ ਨੇ 726 ਪਿੰਡਾਂ ਨੂੰ ਜਿੱਤ ਲਿਆ ਸੀ। ਪਰ ਬਾਬਾ ਆਲਾ ਸਿੰਘ, ਜਿਹਨੂੰ ਸਿੱਖਾਂ ਨੇ ਇੱਕ ਸਰਦਾਰ ਦਾ ਰੁਤਬਾ ਦਿੱਤਾ, ਉਹ ਸਿੱਖਾਂ ਦਾ ਹੀ ਨਾ ਰਿਹਾ ਤੇ ਸਮੇਂ-ਸਮੇਂ ਤੇ ਅਹਿਮਦ ਸ਼ਾਹ ਅਬਦਾਲੀ ਦਾ ਸਿੱਖਾਂ ਦੇ ਖਿਲਾਫ ਹੀ ਜੰਗਾਂ ਦੇ ਵਿੱਚ ਸਾਥ ਦਿੰਦਾ ਰਿਹਾ। ਆਲਾ ਸਿੰਘ ਨੂੰ ਇੱਕ ਡਰ ਹਮੇਸ਼ਾ ਸਤਾਉਂਦਾ ਰਹਿੰਦਾ ਸੀ ਕਿ ਪੰਜਾਬ ਵਿਦੇਸ਼ੀ ਹਮਲਾਵਰਾਂ ਲਈ ਪਹਿਲਾ ਨਿਸ਼ਾਨਾ ਹੁੰਦਾ ਹੈ। ਆਲਾ ਸਿੰਘ ਨੇ ਇਹਦੇ ਹੱਲ ਲਈ ਹਮਲਾਵਰਾਂ ਨਾਲ ਹੀ ਦੋਸਤੀ ਕਰਨ ਦਾ ਰਾਹ ਚੁਣਿਆ। ਜਦੋਂ 1761 ਵਿੱਚ ਅਹਿਮਦ ਸ਼ਾਹ ਅਬਦਾਲੀ ਭਾਰਤ ਤੇ ਹਮਲਾ ਕਰਨ ਆਇਆ ਤੇ ਆਲਾ ਸਿੰਘ ਨੇ ਇੱਕ ਪਾਸੇ ਤਾਂ ਮਰਾਠਿਆਂ ਦਾ ਸਾਥ ਦਿੱਤਾ, ਪਰ ਉਹ ਅਬਦਾਲੀ ਦੀਆਂ ਫੌਜਾਂ ਨੂੰ ਵੀ ਰਾਸ਼ਨ ਪਹੁੰਚਾਉਂਦਾ ਰਿਹਾ, ਕਿਉਂਕਿ ਉਹ ਦੋਵੇਂ ਧਿਰਾਂ ਨੂੰ ਨਾਰਾਜ਼ ਨਹੀਂ ਕਰਨਾ ਚਾਹੁੰਦਾ ਸੀ। ਪਾਣੀਪਤ ਦੇ ਇਸ ਤੀਜੇ ਯੁੱਧ ਵਿੱਚ ਹਾਰਨ ਪਿੱਛੋਂ ਮਰਾਠਿਆਂ ਨੇ ਪਟਿਆਲਾ ਵਿੱਚ ਆ ਕੇ ਹੀ ਸ਼ਰਨ ਲਈ, ਪਰ ਅਹਿਮਦ ਸ਼ਾਹ ਅਬਦਾਲੀ ਨੇ ਪਟਿਆਲੇ ਤੇ ਹਮਲਾ ਨਹੀਂ ਕੀਤਾ, ਕਿਉਂਕਿ ਆਲਾ ਸਿੰਘ ਨੇ ਅਹਿਮਦ ਸ਼ਾਹ ਅਬਦਾਲੀ ਦੀਆਂ ਫੌਜਾਂ ਦੀ ਵੀ ਮਦਦ ਕੀਤੀ ਸੀ। ਇਸ ਤਰ੍ਹਾਂ ਆਲਾ ਸਿੰਘ ਨੇ ਆਪਦਾ ਰਾਜ ਤਾਂ ਬਚਾ ਲਿਆ, ਪਰ ਸਿੱਖ ਸਮਾਜ ਵਿੱਚ ਉਹਦੇ ਲਈ ਨਾਰਾਜ਼ਗੀ ਵੱਧਦੀ ਹੀ ਗਈ। ਜਦੋਂ 1762 ਵਿੱਚ ਅਹਿਮਦ ਸ਼ਾਹ ਅਬਦਾਲੀ ਨੇ ਦੁਬਾਰਾ ਹਮਲਾ ਕੀਤਾ ਤਾਂ ਸਾਹਮਣਾ ਸਿੱਖਾਂ ਨਾਲ ਹੋਇਆ, ਪਰ ਆਲਾ ਸਿੰਘ ਨੇ ਸਿੱਖ ਕੌਮ ਦੇ ਮੁਸੀਬਤ ਦੇ ਸਮੇਂ ਵਿੱਚ ਵੀ ਆਪਦੇ ਹੀ ਸਿੱਖਾਂ ਦਾ ਸਾਥ ਨਹੀਂ ਦਿੱਤਾ। ਅਬਦਾਲੀ ਦੁਆਰਾ ਫਰਵਰੀ 1762 ਵਿੱਚ ਕੀਤੇ ਗਏ ਵੱਡੇ ਘੱਲੂਘਾਰੇ ਤੇ ਅਪ੍ਰੈਲ 1762 ਵਿੱਚ ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਨੂੰ ਢਾਉਣ ਤੇ ਵੀ ਬਾਬਾ ਆਲਾ ਸਿੰਘ ਨੇ ਚੁੱਪ ਵੱਟੀ ਰੱਖੀ। ਇਸੇ ਕਰਕੇ ਦਲ ਖਾਲਸਾ ਵਿੱਚੋਂ ਫੂਲਕੀਆਂ ਮਿਸਲ ਨੂੰ ਬਾਹਰ ਕੱਢ ਦਿੱਤਾ ਗਿਆ। ਉੱਥੇ ਹੀ ਬਰਨਾਲਾ ਵਿਖੇ ਹੋਈ ਤਬਾਹੀ ਕਰਕੇ ਬਾਬਾ ਆਲਾ ਸਿੰਘ ਨੂੰ ਅਹਿਮਦ ਸ਼ਾਹ ਦੁਰਾਨੀ ਅੱਗੇ ਵੀ ਪੇਸ਼ ਹੋਣਾ ਪਿਆ। ਆਲਾ ਸਿੰਘ ਨੇ ਨਜੀਬੁੱਦੌਲਾ ਦੀ ਮਦਦ ਨਾਲ ਅਹਿਮਦ ਸ਼ਾਹ ਅਬਦਾਲੀ ਨੂੰ 5 ਲੱਖ ਦੀ ਰਕਮ ਵੀ ਭੇਂਟ ਕੀਤੀ। 1764 ਵਿੱਚ ਅਬਦਾਲੀ ਨੇ ਹੀ ਆਲਾ ਸਿੰਘ ਨੂੰ ਪਟਿਆਲੇ ਦੇ ਰਾਜੇ ਦੀ ਪਦਵੀ ਨਾਲ ਨਵਾਜਿਆ। 1753 ਵਿੱਚ ਬਣੀ ਕੱਚੀ ਗੜ੍ਹੀ ਨੂੰ ਬਾਬਾ ਆਲਾ ਸਿੰਘ ਨੇ 1763 ਵਿੱਚ ਪੱਕੀਆਂ ਇੱਟਾਂ ਲਵਾ ਕੇ ਕਿਲ੍ਹਾ ਮੁਬਾਰਕ ਦਾ ਨਾਮ ਦਿੱਤਾ। ਇਸੇ ਕਿਲ੍ਹੇ ਦੇ ਆਲੇ ਦੁਆਲੇ ਹੀ ਪਟਿਆਲਾ ਸ਼ਹਿਰ ਦਾ ਨਿਰਮਾਣ ਹੋਇਆ। ਬਾਬਾ ਆਲਾ ਸਿੰਘ ਦੇ ਨਾਮ ਤੋਂ ਬਣਿਆ ਪੱਟੀ ਆਲਾ ਸਮੇਂ ਦੇ ਚੱਲਦੇ ਪਟਿਆਲਾ ਦੇ ਨਾਮ ਨਾਲ ਜਾਣਿਆ ਜਾਣ ਲੱਗ ਪਿਆ। ਇਸ ਤੋਂ ਇੱਕ ਸਾਲ ਬਾਅਦ ਹੀ 1765 ਵਿੱਚ ਆਲਾ ਸਿੰਘ ਦੀ ਮੌਤ ਹੋ ਗਈ। ਪਰ ਇਸ ਤੋਂ ਬਾਅਦ ਜਿੰਨੇ ਵੀ ਪਟਿਆਲਾ ਰਿਆਸਤ ਦੇ ਮਹਾਰਾਜੇ ਬਣੇ, ਉਹਨਾਂ ਨੇ ਦੁਸ਼ਮਣਾਂ ਨਾਲ ਦੋਸਤੀ ਰੱਖਣ ਦਾ ਰਿਵਾਜ ਜਾਰੀ ਰੱਖਿਆ। ਆਲਾ ਸਿੰਘ ਦੇ ਤਿੰਨੇ ਪੁੱਤਰਾਂ ਦੀ ਉਹਦੇ ਜਿਉਂਦੇ ਜੀ ਮੌਤ ਹੋ ਜਾਣ ਕਰਕੇ ਪੋਤਰੇ ਅਮਰ ਸਿੰਘ ਨੂੰ 18 ਸਾਲਾਂ ਦੀ ਉਮਰ ਵਿੱਚ ਪਟਿਆਲੇ ਦਾ ਅਗਲਾ ਰਾਜਾ ਬਣਾਇਆ ਗਿਆ। ਸੰਨ 1767 ਵਿੱਚ ਅਹਿਮਦ ਸ਼ਾਹ ਦੁਰਾਨੀ ਨੇ ਪੰਜਾਬ ਤੇ ਆਖਰੀ ਹਮਲਾ ਕੀਤਾ, ਪਰ ਉਹ ਲੁਧਿਆਣੇ ਤੱਕ ਵੀ ਨਹੀਂ ਪਹੁੰਚ ਸਕਿਆ। ਇਹਦੇ ਬਾਵਜੂਦ ਉਹ ਅਮਰ ਸਿੰਘ ਨੂੰ ਬੜੇ ਹੀ ਪਿਆਰ ਨਾਲ ਮਿਲ ਕੇ ਗਿਆ, ਜਿੱਥੇ ਉਹਨਾਂ ਕੀਮਤੀ ਪੇਸ਼ਕਸ਼ਾਂ ਦੇ ਨਾਲ ਰਾਜਾ ਏ ਰਾਜਨ ਬਹਾਦਰ ਦੀ ਪਦਵੀ ਨਾਲ ਉਹਨੂੰ ਨਵਾਜਿਆ। ਅਹਿਮਦ ਸ਼ਾਹ ਅਬਦਾਲੀ ਨੇ ਅਮਰ ਸਿੰਘ ਨੂੰ ਸਰਹੰਦ ਦਾ ਰਾਜ ਵੀ ਦਿੱਤਾ, ਜਿਸ ਤੋਂ ਬਾਅਦ ਮਹਾਰਾਜਾ ਅਮਰ ਸਿੰਘ ਨੇ ਅਹਿਮਦ ਸ਼ਾਹ ਅਬਦਾਲੀ ਦੇ ਨਾਮ ਦੇ ਸਿੱਕੇ ਵੀ ਜਾਰੀ ਕੀਤੇ। ਸਿਆਸੀ ਗੱਠਜੋੜ ਨਾਲ ਅਮਰ ਸਿੰਘ ਨੇ ਮਣੀ ਮਾਜਰਾ, ਪਿੰਜੌਰ, ਫਤਿਹਾਬਾਦ, ਗੋਬਿੰਦਗੜ੍ਹ ਤੇ ਸਰਸਾ ਵਰਗੇ ਇਲਾਕਿਆਂ ਤੇ ਕਬਜ਼ਾ ਕਰਦੇ ਹੋਏ ਪਟਿਆਲੇ ਨੂੰ ਜਮਨਾ ਤੇ ਸਤਲੁਜ ਵਿਚਕਾਰ ਤਾਕਤਵਰ ਰਾਜ ਬਣਾ ਲਿਆ। ਪਰ ਨਸ਼ੇ ਦੀ ਲਤ ਲੱਗਣ ਕਰਕੇ ਮਹਿਜ 35 ਸਾਲਾਂ ਦੀ ਉਮਰ ਵਿੱਚ ਸੰਨ 1781 ਵਿੱਚ ਉਹਦੀ ਮੌਤ ਹੋ ਗਈ। ਇਸ ਤੋਂ ਬਾਅਦ ਪਟਿਆਲਾ ਦੇ ਮਹਾਰਾਜਾ ਬਣੇ ਸਾਹਿਬ ਸਿੰਘ। ਉਸ ਸਮੇਂ ਸਾਹਿਬ ਸਿੰਘ ਦੀ ਉਮਰ ਸਿਰਫ 6 ਸਾਲ ਦੀ ਸੀ। ਛੋਟੀ ਉਮਰ ਹੋਣ ਦੇ ਕਾਰਨ ਰਾਜ ਭਾਗ ਦੇ ਫੈਸਲੇ ਦਰਬਾਰੀਆਂ ਦੇ ਮੁਖੀ ਸੁਨਾਮ ਦੇ ਰਹਿਣ ਵਾਲੇ ਅਗਰਵਾਲ ਬਾਣੀਏ ਨਾਨੂ ਮੱਲ ਵੱਲੋਂ ਹੀ ਕੀਤੇ ਜਾਂਦੇ ਸਨ। ਅਹਿਮਦ ਸ਼ਾਹ ਅਬਦਾਲੀ ਦੀ ਮੌਤ ਤੋਂ ਕਈ ਦਹਾਕੇ ਬਾਅਦ ਪੰਜਾਬ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਦਬਦਬਾ ਵਧਣ ਲੱਗ ਗਿਆ। ਇੱਕ ਤੋਂ ਬਾਅਦ ਇੱਕ ਮਿਸਲਾਂ ਨੂੰ ਜੋੜਦੇ ਹੋਏ ਉਹ ਖਾਲਸਾ ਰਾਜ ਦਾ ਵਿਸਤਾਰ ਕਰਦੇ ਗਏ। ਉਹਨਾਂ ਨੇ ਖਾਲਸਾ ਰਾਜ ਨੂੰ ਮੁਲਤਾਨ ਤੋਂ ਲੈ ਕੇ ਤਿੱਬਤ ਦੇ ਬਾਰਡਰ ਤੇ ਪਿਸ਼ੌਰ ਤੋਂ ਲੈ ਕੇ ਕਾਂਗੜਾ ਤੱਕ ਵਧਾ ਲਿਆ। ਉਧਰ ਪਟਿਆਲਾ, ਨਾਭਾ, ਕਪੂਰਥਲਾ ਤੇ ਜੀਂਦ ਵਰਗੀਆਂ ਰਿਆਸਤਾਂ ਨੂੰ ਡਰ ਲੱਗਣ ਲੱਗਿਆ ਕਿ ਕਿਤੇ ਮਹਾਰਾਜਾ ਰਣਜੀਤ ਸਿੰਘ ਉਹਨਾਂ ਨੂੰ ਵੀ ਖਾਲਸਾ ਰਾਜ ਦੇ ਵਿੱਚ ਸ਼ਾਮਲ ਨਾ ਕਰ ਲੈਣ। ਇੱਥੇ ਵੀ ਪਟਿਆਲਾ ਰਾਜ ਘਰਾਣੇ ਨੇ ਦੁਸ਼ਮਣਾਂ ਦਾ ਹੀ ਸਾਥ ਦਿੱਤਾ ਤੇ ਉਹਨਾਂ ਨੇ ਆਪ ਜਾ ਕੇ ਅੰਗਰੇਜ਼ਾਂ ਦੀ ਸ਼ਰਨ ਲੈ ਲਈ। ਸੰਨ 1808 ਵਿੱਚ ਪਟਿਆਲੇ ਦੇ ਮਹਾਰਾਜੇ ਨੇ ਅੰਗਰੇਜ਼ਾਂ ਨਾਲ ਇੱਕ ਸੰਧੀ ਕੀਤੀ। ਇਸ ਦੇ ਤਹਿਤ ਉਹਨੇ ਅੰਗਰੇਜ਼ਾਂ ਨੂੰ ਆਪਦਾ ਸਮਰਥਨ ਦੇਣ ਦਾ ਫੈਸਲਾ ਕੀਤਾ। ਇਸ ਤੋਂ ਬਾਅਦ 17 ਤੋਪਾਂ ਦੀ ਸਲਾਮੀ ਦਿੰਦੇ ਹੋਏ ਪਟਿਆਲਾ ਅੰਗਰੇਜ਼ ਰਾਜ ਦੇ ਅਧੀਨ ਆ ਗਿਆ। ਦੱਸ ਦਈਏ ਕਿ 1809 ਵਿੱਚ ਅੰਮ੍ਰਿਤਸਰ ਦੀ ਸੰਧੀ ਹੋਈ ਸੀ। ਇਹ ਸੰਧੀ ਅੰਗਰੇਜ਼ਾਂ ਤੇ ਮਹਾਰਾਜਾ ਰਣਜੀਤ ਸਿੰਘ ਦੇ ਵਿਚਕਾਰ ਹੋਈ ਸੀ। ਇਸ ਦੇ ਮੁਤਾਬਕ ਮਹਾਰਾਜਾ ਰਣਜੀਤ ਸਿੰਘ ਨੇ ਸਤਲੁਜ ਦਰਿਆ ਨੂੰ ਆਪਦੇ ਰਾਜ ਦੀ ਪੂਰਬੀ ਹੱਦ ਮੰਨ ਲਿਆ ਸੀ ਤੇ ਸਿੱਟੇ ਵਜੋਂ ਮਹਾਰਾਜਾ ਰਣਜੀਤ ਸਿੰਘ ਦਾ ਸਾਰੀਆਂ ਸਿੱਖ ਰਿਆਸਤਾਂ ਨੂੰ ਖਾਲਸਾ ਰਾਜ ਵਿੱਚ ਮਿਲਾਉਣ ਦਾ ਸੁਪਨਾ ਵੀ ਹਮੇਸ਼ਾ ਲਈ ਟੁੱਟ ਗਿਆ। ਪਰ ਪਟਿਆਲਾ ਰਿਆਸਤ ਇੱਥੇ ਆਪਦੇ ਮਕਸਦ ਵਿੱਚ ਕਾਮਯਾਬ ਹੋਈ, ਕਿਉਂਕਿ ਹੁਣ ਉਹਨਾਂ ਨੂੰ ਮਹਾਰਾਜਾ ਰਣਜੀਤ ਸਿੰਘ ਤੋਂ ਖਤਰਾ ਨਹੀਂ ਰਿਹਾ ਸੀ, ਜਿਸ ਦੇ ਮੁਤਾਬਕ ਪਟਿਆਲਾ, ਨਾਭਾ, ਕਪੂਰਥਲਾ, ਜੀਂਦ ਤੇ ਫਰੀਦਕੋਟ ਵਰਗੀਆਂ ਰਿਆਸਤਾਂ ਤੇ ਵੀ ਅੰਗਰੇਜ਼ਾਂ ਦਾ ਰਾਜ ਹੋ ਗਿਆ। 32 ਸਾਲਾਂ ਤੱਕ ਰਾਜ ਕਰਨ ਮਗਰੋਂ ਸੰਨ 1813 ਵਿੱਚ ਮਹਾਰਾਜਾ ਸਾਹਿਬ ਸਿੰਘ ਦੀ ਵੀ ਮੌਤ ਹੋ ਗਈ। ਹੁਣ ਪਟਿਆਲੇ ਦੇ ਰਾਜੇ ਅੰਗਰੇਜ਼ਾਂ ਦਾ ਪੂਰਾ ਪੂਰਾ ਸਾਥ ਦੇਣ ਲੱਗੇ। 1813 ਵਿੱਚ 15 ਸਾਲ ਦੀ ਉਮਰ ਵਿੱਚ ਕਰਮ ਸਿੰਘ ਨੂੰ ਪਟਿਆਲੇ ਦਾ ਅਗਲਾ ਮਹਾਰਾਜਾ ਬਣਾ ਦਿੱਤਾ ਗਿਆ। ਘੱਟੋ ਘੱਟ 32 ਸਾਲਾਂ ਤੱਕ ਇਹਨਾਂ ਨੇ ਅੰਗਰੇਜ਼ਾਂ ਦੀ ਸ਼ਰਨ ਲੈ ਕੇ ਪਟਿਆਲਾ ਤੇ ਰਾਜ ਕੀਤਾ। ਸੰਨ 1845 ਵਿੱਚ ਸਿੱਖ ਰਾਜ ਤੇ ਅੰਗਰੇਜ਼ਾਂ ਵਿਚਾਲੇ ਹੋਈ ਮੁੱਦਕੀ ਦੀ ਜੰਗ ਤੋਂ ਬਾਅਦ ਜਦੋਂ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਅਕਾਲ ਫੌਜ ਨਾਲ ਪਟਿਆਲਾ ਦੀ ਸਿੱਖ ਰਿਆਸਤ ਵੱਲ ਰਵਾਨਾ ਹੋਏ ਤੇ ਉਹਨਾਂ ਨੇ ਉੱਥੇ ਪਹੁੰਚ ਕੇ ਨਿਹੰਗ ਸਿੰਘਾਂ ਦੇ ਟੋਭੇ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਵਿਖੇ ਪੜਾਅ ਲਗਾਇਆ। ਪਟਿਆਲਾ ਰਿਆਸਤ ਦੇ ਰਾਜੇ ਕਰਮ ਸਿੰਘ ਨੇ ਗੋਰੀ ਫੌਜ ਨੂੰ ਖੁਸ਼ ਕਰਨ ਲਈ ਅਕਾਲ ਫੌਜ ਦੀ ਮੁਖਬਰੀ ਕਰ ਦਿੱਤੀ। ਬ੍ਰਿਟਿਸ਼ ਆਰਮੀ ਨਾਲ ਹੋਈ ਇਸੇ ਲੜਾਈ ਵਿੱਚ ਮਹਾਨ ਸਿੱਖ ਯੋਧੇ ਬਾਬਾ ਹਨੂਮਾਨ ਸਿੰਘ ਜੀ ਸ਼ਹੀਦੀ ਪਾ ਗਏ। ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਦੇ ਜੀਵਨ ਤੇ ਬਣਾਈ ਹੋਈ ਇਸ ਵੀਡੀਓ ਨੂੰ ਉੱਤੇ ਸ਼ੋਅ ਹੋ ਰਹੇ ਲਿੰਕ ਤੇ ਕਲਿੱਕ ਕਰਕੇ ਤੁਸੀਂ ਵੇਖ ਸਕਦੇ ਹੋ। 1845 ਵਿੱਚ ਰਾਜਾ ਕਰਮ ਸਿੰਘ ਦੀ ਮੌਤ ਤੋਂ ਬਾਅਦ ਨਰਿੰਦਰ ਸਿੰਘ ਪਟਿਆਲੇ ਦਾ ਪੰਜਵਾਂ ਰਾਜਾ ਬਣਿਆ। ਉਹਨੇ ਵੀ ਅੰਗਰੇਜ਼ਾਂ ਪ੍ਰਤੀ ਵਫਾਦਾਰੀ ਉਸੇ ਤਰ੍ਹਾਂ ਹੀ ਜਾਰੀ ਰੱਖੀ। ਸਿੱਖਾਂ ਦੇ ਖਿਲਾਫ ਚੱਲ ਰਹੀ ਜੰਗ ਵਿੱਚ ਰਾਜਾ ਨਰਿੰਦਰ ਸਿੰਘ ਨੇ ਵੀ ਅੰਗਰੇਜ਼ਾਂ ਨੂੰ ਕੈਰੇਜ ਤੇ ਹੋਰ ਵਸਤੂਆਂ ਭਿਜਵਾ ਕੇ ਬਹੁਤ ਮਦਦ ਕੀਤੀ। ਇਸ ਲਈ ਯੁੱਧ ਤੋਂ ਬਾਅਦ ਅੰਗਰੇਜ਼ਾਂ ਨੇ ਮਹਾਰਾਜਾ ਨਰਿੰਦਰ ਸਿੰਘ ਨੂੰ ਬਹੁਤ ਸਾਰੀਆਂ ਉਪਾਧੀਆਂ ਨਾਲ ਸਨਮਾਨਿਤ ਵੀ ਕੀਤਾ। 1861 ਵਿੱਚ ਇਹਨਾਂ ਨੂੰ ਭਾਰਤ ਦੇ ਆਰਡਰ ਆਫ ਸਟਾਰ ਨਾਲ ਨਵਾਜਿਆ ਗਿਆ। 1862 ਵਿੱਚ ਮਹਾਰਾਜਾ ਨਰਿੰਦਰ ਸਿੰਘ ਨੂੰ ਵਾਇਸਰਾਏ ਦੀ ਲੈਜਿਸਲੇਟਿਵ ਕਾਉਂਸਿਲ ਦਾ ਮੈਂਬਰ ਵੀ ਬਣਾਇਆ ਗਿਆ। ਪਟਿਆਲਾ ਰਿਆਸਤ ਹਮੇਸ਼ਾ ਅੰਗਰੇਜ਼ਾਂ ਦਾ ਪੂਰਾ ਸਾਥ ਦਿੰਦੀ ਰਹੀ ਤੇ ਅੰਗਰੇਜ਼ ਵੀ ਇਹਨਾਂ ਤੇ ਮਿਹਰਬਾਨ ਰਹੇ। ਪਟਿਆਲਾ ਰਾਜ ਘਰਾਣੇ ਵਿੱਚ ਨਰਿੰਦਰ ਸਿੰਘ ਨੂੰ ਹੀ ਅੰਗਰੇਜ਼ਾਂ ਦਾ ਸਭ ਤੋਂ ਵੱਡਾ ਦੋਸਤ ਮੰਨਿਆ ਗਿਆ। ਅੰਗਰੇਜ਼ਾਂ ਦੀ ਸ਼ਹਿ ਤੇ ਇਹਨਾਂ ਨੇ ਆਪਦੀ ਪਰਜਾ ਤੋਂ ਮਨ ਮਾਨਿਆ ਟੈਕਸ ਵਸੂਲਿਆ ਤੇ ਖੁਦ ਆਪਦੇ ਤੇ ਹੀ ਖਰਚ ਕੀਤਾ। 1862 ਵਿੱਚ ਇਹਨਾਂ ਦੀ ਵੀ ਮੌਤ ਹੋ ਗਈ।
ਰਾਜਾ ਨਰਿੰਦਰ ਸਿੰਘ ਦੀ ਮੌਤ ਤੋਂ ਬਾਅਦ ਰਾਜਾ ਬਣੇ ਮਹਿੰਦਰ ਸਿੰਘ। ਇਹਨਾਂ ਨੂੰ ਅੰਗਰੇਜ਼ਾਂ ਨੇ Grand Commander of the Star ਦੀ ਉਪਾਧੀ ਦਿੱਤੀ। ਇਹਨਾਂ ਦੀ ਮੌਤ 1876 ਵਿੱਚ ਹੋਈ ਤੇ ਰਜਿੰਦਰ ਸਿੰਘ ਅਗਲੇ ਮਹਾਰਾਜਾ ਬਣੇ। ਇਹਨਾਂ ਨੇ ਆਪਦੇ ਠਾਠ-ਬਾਠ ਲਈ ਕਈ ਖੂਬਸੂਰਤ ਮਹਿਲਾਂ ਦਾ ਨਿਰਮਾਣ ਕਰਵਾਇਆ। ਗਰਮੀ ਦਾ ਸਮਾਂ ਗੁਜ਼ਾਰਨ ਲਈ ਸ਼ਿਮਲਾ ਦੇ ਕੋਲ ਚੈਲ ਵਿੱਚ ਸਮਰ ਕੈਪੀਟਲ ਵੀ ਬਣਾਈ ਗਈ। 1892 ਵਿੱਚ ਫਰੈਂਚ ਮੇਡ ਡੀ ਡੀਓਨ ਬੂਟਨ ਕਾਰ ਇੰਪੋਰਟ ਕਰਵਾਈ ਤੇ ਕਾਰ ਖਰੀਦਣ ਵਾਲੇ ਪਹਿਲੇ ਭਾਰਤੀ ਬਣੇ। ਕ੍ਰਿਕਟ ਦਾ ਸ਼ੌਂਕ ਹੋਣ ਕਰਕੇ ਚੈਲ ਦੀ ਇੱਕ ਪਹਾੜੀ ਨੂੰ ਕੱਟ ਕੇ ਦੁਨੀਆ ਦਾ ਸਭ ਤੋਂ ਉੱਚਾ ਕ੍ਰਿਕਟ ਗਰਾਊਂਡ ਬਣਵਾਇਆ ਗਿਆ। ਸੰਨ 1900 ਵਿੱਚ ਘੁੜਸਵਾਰੀ ਕਰਦੇ ਸਮੇਂ ਇੱਕ ਹਾਦਸੇ ਵਿੱਚ ਇਹਨਾਂ ਦੀ ਮੌਤ ਹੋ ਗਈ। ਇਸ ਤੋਂ ਬਾਅਦ ਇਹਨਾਂ ਦੇ ਬੇਟੇ ਭੁਪਿੰਦਰ ਸਿੰਘ ਰਾਜਗੱਦੀ ਤੇ ਬੈਠੇ। ਠਾਠ-ਬਾਠ ਦੇ ਮਾਮਲੇ ਵਿੱਚ ਇਹ ਆਪਦੇ ਪਿਤਾ ਤੋਂ ਵੀ ਦੋ ਕਦਮ ਅੱਗੇ ਸਨ। ਇਹਨਾਂ ਨੇ ਇੱਕ ਪ੍ਰਾਈਵੇਟ ਜਹਾਜ਼ ਖਰੀਦਿਆ ਤੇ ਪ੍ਰਾਈਵੇਟ ਜਹਾਜ਼ ਖਰੀਦਣ ਵਾਲੇ ਪਹਿਲੇ ਭਾਰਤੀ ਬਣੇ। ਸੰਨ 1925 ਵਿੱਚ ਪੈਰਿਸ ਦੀ ਕਾਰਟੀਅਰ ਕੰਪਨੀ ਦੇ 200 ਕਰਮਚਾਰੀਆਂ ਦੁਆਰਾ 3 ਸਾਲ ਲਾ ਕੇ ਬਣਾਇਆ ਗਿਆ ਪਟਿਆਲਾ ਨੈਕਲੇਸ ਵੀ ਪਟਿਆਲਾ ਦੇ ਮਹਾਰਾਜਾ ਭੁਪਿੰਦਰ ਸਿੰਘ ਕੋਲ ਹੀ ਸੀ। ਇਸ ਹਾਰ ਦੀ ਕੀਮਤ 250 ਕਰੋੜ ਦੱਸੀ ਜਾਂਦੀ ਹੈ। ਇਹ ਜਦੋਂ ਵੀ ਵਿਦੇਸ਼ਾਂ ਵਿੱਚ ਘੁੰਮਣ ਜਾਂਦੇ ਤਾਂ ਮਹਿੰਗੇ-ਮਹਿੰਗੇ ਹੋਟਲ ਬੁੱਕ ਕਰਦੇ। ਕਿਹਾ ਜਾਂਦਾ ਹੈ ਕਿ ਜਿਹੜੇ ਵੀ ਹੋਟਲ ਵਿੱਚ ਇਹ ਰੁਕਦੇ, ਉੱਥੋਂ ਦੇ ਸਾਰੇ ਕਮਰੇ ਇਹੀ ਬੁੱਕ ਕਰ ਲੈਂਦੇ। ਇਹ ਸਵਾਰੀ ਕਰਨ ਲਈ ਸ਼ੁੱਧ ਚਾਂਦੀ ਤੋਂ ਬਣੀ ਹੋਈ ਬੱਗੀ ਵਰਤਦੇ ਸੀ। ਅਯਾਸ਼ੀ ਦਾ ਅੰਦਾਜ਼ਾ ਇੱਥੋਂ ਲਾਇਆ ਜਾ ਸਕਦਾ ਹੈ ਕਿ ਇਹਨਾਂ ਨੇ ਆਪਦੇ ਰਾਜ ਵਿੱਚ ਘੱਟੋ-ਘੱਟ 10 ਵਿਆਹ ਕੀਤੇ ਤੇ ਇਹਨਾਂ ਦੀ ਸੇਵਾ ਵਿੱਚ 300 ਤੋਂ ਵੱਧ ਉਪਰਾਣੀਆਂ ਰਹਿੰਦੀਆਂ ਸੀ, ਜਿਨ੍ਹਾਂ ਵਿੱਚੋਂ ਕੁਝ ਵਿਦੇਸ਼ੀ ਵੀ ਸਨ, ਜਿਨ੍ਹਾਂ ਤੋਂ ਕੁੱਲ ਮਿਲਾ ਕੇ ਰਾਜਾ ਦੇ 88 ਬੱਚੇ ਵੀ ਦੱਸੇ ਜਾਂਦੇ ਨੇ। ਹਾਲਾਂਕਿ ਇਸ ਅੰਕੜੇ ਦੀ ਪੁਸ਼ਟੀ ਕਰਨ ਲਈ ਸਾਨੂੰ ਕੋਈ ਡਾਕੂਮੈਂਟਡ ਰਿਕਾਰਡ ਨਹੀਂ ਮਿਲ ਸਕਿਆ। ਇਹਨਾਂ ਨੇ ਲੋਕਾਂ ਤੋਂ ਟੈਕਸ ਵਸੂਲ ਕੇ ਆਪਦੀ ਜ਼ਿੰਦਗੀ ਪੂਰੇ ਠਾਠ-ਬਾਠ ਨਾਲ ਗੁਜ਼ਾਰੀ ਤੇ ਲੋਕਾਂ ਦਾ ਮਿਹਨਤ ਦਾ ਪੈਸਾ ਖੂਬ ਬਰਬਾਦ ਕੀਤਾ। ਸੰਨ 1938 ਵਿੱਚ ਇਹਨਾਂ ਦੀ ਮੌਤ ਹੋਈ। ਮੀਡੀਆ ਰਿਪੋਰਟਸ ਦੇ ਮੁਤਾਬਕ ਅਗਲੇ ਮਹਾਰਾਜਾ ਯਾਦਵਿੰਦਰਾ ਸਿੰਘ ਸਵੇਰੇ ਚਾਹ ਨਾਲ ਜੋ ਬਿਸਕੁਟ ਖਾਂਦੇ ਸੀ, ਉਹ ਲੰਡਨ ਦੀ ਕੰਪਨੀ ਮਹੀਨੇ ਵਿੱਚ ਦੋ ਵਾਰ ਪਲੇਨ ਤੋਂ ਭੇਜਦੀ ਸੀ। ਸੰਨ 1947 ਵਿੱਚ ਜਦੋਂ ਭਾਰਤ ਆਜ਼ਾਦ ਹੋਇਆ ਤੇ ਭਾਰਤ ਵਿੱਚ ਛੋਟੀਆਂ-ਛੋਟੀਆਂ ਰਿਆਸਤਾਂ ਨੂੰ ਇਕੱਠਾ ਕਰਕੇ ਦੇਸ਼ ਵਿੱਚ ਸ਼ਾਮਲ ਕੀਤਾ ਜਾਣ ਲੱਗਾ। ਪਹਿਲਾਂ ਤੇ ਮਹਾਰਾਜਾ ਪਟਿਆਲਾ ਪਟਿਆਲਾ ਰਿਆਸਤ ਨੂੰ ਭਾਰਤ ਵਿੱਚ ਮਿਲਾਉਣ ਲਈ ਨਹੀਂ ਮੰਨੇ, ਪਰ ਬਾਅਦ ਵਿੱਚ ਰਾਜੀ ਹੋ ਗਏ। ਬਾਅਦ ਵਿੱਚ ਇਹਨਾਂ ਨੇ ਹੋਰ ਰਿਆਸਤਾਂ ਨੂੰ ਵੀ ਭਾਰਤ ਵਿੱਚ ਮਿਲਾਉਣ ਲਈ ਸਾਥ ਦਿੱਤਾ। ਕਿਹਾ ਜਾਂਦਾ ਹੈ ਕਿ ਦੇਸ਼ ਦੀ ਵੰਡ ਦੇ ਸਮੇਂ ਮਹਾਰਾਜਾ ਰਾਜਵਿੰਦਰ ਸਿੰਘ ਆਪਦੇ ਚੈਲ ਪੈਲੇਸ ਵਿੱਚ ਆਰਾਮ ਫਰਮਾ ਰਹੇ ਸਨ, ਕਿਉਂਕਿ ਉਦੋਂ ਗਰਮੀਆਂ ਦਾ ਮੌਸਮ ਸੀ। ਭਾਈ ਰਣਧੀਰ ਸਿੰਘ ਉਹਨਾਂ ਨੂੰ ਲੱਭਦੇ ਉੱਥੇ ਪਹੁੰਚੇ ਤੇ ਆਖਿਆ ਕਿ ਤੁਹਾਡੇ ਕੋਲ 6-6 ਫੁੱਟ ਦੇ ਜਵਾਨ ਫੌਜੀ ਨੇ ਤੇ ਆਪਾਂ ਆਪਣੇ ਗੁਰੂ ਧਾਮਾਂ ਸ਼੍ਰੀ ਨਨਕਾਣਾ ਸਾਹਿਬ ਤੇ ਕਰਤਾਰਪੁਰ ਸਾਹਿਬ ਨੂੰ ਬਚਾ ਲਈਏ। ਪਰ ਉਹਨਾਂ ਦਾ ਜਵਾਬ ਸੀ ਕਿ ਮੈਂ ਨਹਿਰੂ ਨਾਲ ਸਲਾਹ ਕਰ ਲਵਾਂ। ਸੰਨ 1974 ਵਿੱਚ ਮਹਾਰਾਜਾ ਯਾਦਵਿੰਦਰ ਸਿੰਘ ਦੀ ਮੌਤ ਪਿੱਛੋਂ ਪਟਿਆਲਾ ਰਾਜ ਘਰਾਣੇ ਦੇ ਰਾਜਾ ਬਣੇ ਅਮਰਿੰਦਰ ਸਿੰਘ। ਪਰ ਆਜ਼ਾਦੀ ਤੋਂ ਬਾਅਦ ਭਾਰਤ ਦਾ ਆਪਦਾ ਸੰਵਿਧਾਨ ਲਾਗੂ ਹੋ ਚੁੱਕਾ ਸੀ ਤੇ ਰਾਜੇ ਮਹਾਰਾਜਿਆਂ ਵਾਲਾ ਸਿਸਟਮ ਵੀ ਖਤਮ ਹੋ ਚੁੱਕਾ ਸੀ। ਅਮਰਿੰਦਰ ਸਿੰਘ ਸਿਰਫ ਨਾਮ ਦੇ ਹੀ ਰਾਜਾ ਸੀ। ਅਮਰਿੰਦਰ ਸਿੰਘ ਭਾਰਤੀ ਸੈਨਾ ਵਿੱਚ ਸ਼ਾਮਲ ਹੋਏ ਤੇ ਕੈਪਟਨ ਅਮਰਿੰਦਰ ਸਿੰਘ ਬਣੇ। ਬਾਅਦ ਵਿੱਚ ਕੈਪਟਨ ਅਮਰਿੰਦਰ ਸਿੰਘ ਰਾਜਨੀਤੀ ਵਿੱਚ ਵੀ ਆਏ ਤੇ ਦੋ ਵਾਰ ਪੰਜਾਬ ਦੇ ਮੁੱਖ ਮੰਤਰੀ ਵੀ ਰਹੇ। ਇਹ ਸੀ ਪਟਿਆਲਾ ਰਾਜ ਦੇ ਸਾਰੇ ਰਾਜੇ ਮਹਾਰਾਜਿਆਂ ਦੀ ਕਹਾਣੀ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇਗੀ। ਇਸ ਤਰ੍ਹਾਂ ਦੀਆਂ ਵੀਡੀਓਜ਼ ਵੇਖਣ ਲਈ ਸਾਡੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਵੋ। ਇਹ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ।